ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹਾਂ ਬਾਈ ਕੋਲੇ ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਪੰਜ ਜਾਨਵਰ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ, ਇੱਕ ਬੂਰੀ ਕੱਟੀ ਦਿਖਾਵਾਂਗੇ ਚਾਰ ਦੰਦ, ਨਾਲ ਬੂਰੀ ਨੀਲੀ ਰਾਵੀ ਦੀ ਕੱਟੀ ਆ, ਤੇ ਇੱਕ ਦਿਖਾਵਾਂਗੇ ਗੱਬਣ, ਇੱਕ ਤੋਕੜ ਝੋਟੀ ਆ ਤੇ ਇੱਕ ਝੋਟੀ ਹੈਗੀ ਆ ਬੱਚਾ ਮਰੇ ਵਾਲੀ। ਹਰੇਕ ਪ੍ਰਕਾਰ ਦਾ ਪਸ਼ੂ ਦਿਖਾ ਦਾਂਗੇ ਬਾਈ ਕੋਲੋਂ ਤੇ ਸਾਰੀ ਰੇਟ ਨੇ ਬਾਈ ਕੋਲੇ ਤਕਰੀਬਨ ਛੋਟੇ ਰੇਟ ਤੋਂ ਲਾ ਕੇ ਪੰਜਾਹ ਪਚਵੰਜਾ ਤੋਂ ਲਾ ਕੇ ਲੱਖ, ਸਵਾ ਲੱਖ, ਇੱਕ ਪੈਂਤੀ ਤੱਕ ਦੇ ਰੇਟ ਹੋਣਗੇ ਅੱਜ ਦੀ ਵੀਡੀਓ 'ਚ। ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਡਿਟੇਲ ਬਾਈ ਕਹਿੰਦਾ ਜਿੰਨੀ ਦੱਸਾਂਗੇ ਜਾਣਕਾਰੀ ਬਿਲਕੁਲ ਜੈਨੂਅਨ ਮਿਲੂਗੀ, ਜਿਹੜੇ ਵੀ ਪਸ਼ੂ ਦੀ ਮਿਲੂਗੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਆਜੋ ਜੀ।
ਸਤਿ ਸ਼੍ਰੀ ਅਕਾਲ ਭਰਾ ਮੇਰਿਆ।
ਕੀ ਹਾਲ ਆ ਬਾਈ?
ਪੂਰਾ ਵਧੀਆ, ਚੜ੍ਹਦੀ ਕਲਾ।
ਆ ਨਾਮ ਤੇ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਮੇਰਾ ਅਭੀ ਆ ਜੀ, ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਨੰਬਰ ਵੀ ਬੋਲ ਦਿਓ ਵੀ ਫਿਰ।
ਨੰਬਰ ਆਪਣਾ ਬਾਹਠ ਅੱਠ ਸੌ ਅੱਠ ਉਣਹੱਤਰ ਇੱਕ ਸੌ ਚੌਦਾਂ ਤੇ ਦੂਜਾ ਨੰਬਰ ਆਪਣਾ ਸੱਤ ਸੌ ਬਾਨਵੇਂ ਬਵੰਜਾ ਜ਼ੀਰੋ ਬਾਹਠ।
ਹਾਂਜੀ, ਪਿਛਲਾ ਕੰਮ ਕਿਵੇਂ ਰਿਹਾ ਉਦੋਂ?
ਪਿਛਲਾ ਪੂਰਾ ਬਾਬੇ ਦੀ ਕਿਰਪਾ ਨਾਲ ਐ ਮੰਨੋ ਅਗਲੇ ਦਿਨ ਹੀ ਸੇਲ ਹੋ ਗਿਆ ਸੀ ਮਾਲ ਆਪਣਾ।
ਠੀਕ ਆ, ਠੀਕ ਹੈ ਗੱਲ। ਤੇ ਸ਼ੁਰੂਆਤ ਫਿਰ ਹੁਣ ਇੱਥੋਂ ਕਰੀਏ ਕਿ ਉੱਧਰੋਂ ਕਰੀਏ?
ਹਾਂਜੀ ਹਾਂਜੀ। ਸ਼ੁਰੂਆਤ ਆਪਾਂ ਝੋਟੀ ਤੋਂ ਕਰ ਲਾਂਗੇ ਜੀ ਵਧੀਆ ਤੋਂ।
ਮਾਰ ਗਿਆ ਰੀ ਆ ਝੋਟੀ ਦੇ ਕੈਮਰਾ। ਸੂਆ ਕਿਹੜਾ ਵੀ ਇਹਦਾ?
ਸੂਆ ਵੀਰੇ ਦੂਜਾ ਓਰੀਜਨਲ।
ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਆ?
ਇਹ ਪਰਸੋਂ ਸੂਈ ਆ ਵੀਰੇ।
ਪਰਸੋਂ ਦੀ।
ਹਾਂਜੀ।
ਕਿੰਨਾ ਬੋਲਾ ਹਾਜ਼ਰ?
ਬੌਲਾ ਗਿਆਰਾਂ ਕਿਲੋ ਆ, ਦਸ ਕਿਲੋ ਜਮਾ ਕੰਡੇ ਲਾ ਕੇ ਦਵਾਂਗੇ ਆਪਾਂ, ਕੰਡੇ ਲਾ ਕੇ ਦਵਾਂਗੇ ਜਮਾ।
ਕੰਡੇ ਲਾ ਕੇ ਡੰਗ ਦੋ ਡੰਗ ਚਵਾ ਦਾਂਗੇ।
ਦੋ ਡੰਗ ਚਾਰ ਡੰਗ ਚੋਲੇ ਕੋਈ ਵੀਰ ਆ ਕੇ।
ਠੀਕ ਆ ਗੱਲ, ਤਸੱਲੀ ਉਰੇ ਪੂਰੀ ਕਰਾ ਦਾਂਗੇ।
ਹਾਂਜੀ, ਜਮਾ ਤਸੱਲੀ, ਧਾਰ ਇੱਕ ਨੰਬਰ ਉਹ ਵੀਰੇ।
ਠੀਕ ਆ, ਤੋਰੀ ਬਾਈ ਖੋਲ ਕੇ।
ਤੋਰੋ ਜੀ।
ਇੱਕ ਗੱਲ ਦੱਸਦਾ ਨਾ, ਸਵੇਰੇ ਬਾਈ ਕਹਿੰਦਾ ਜਿਹੜਾ ਇਹਦਾ ਬੌਲਾ ਬੌਲਾ ਸਵੇਰੇ ਇਹਦਾ ਜਮਾ ਖਾਲੀ ਕਰੀ ਹੋਈ ਆ ਬੌਲੇ।
ਹਾਂਜੀ ਹਾਂਜੀ, ਉਹ ਆਪਾਂ ਚੋਤੀ ਸੀਗੀ ਖਾਲੀ ਕਰਦੇ।
ਆ ਉਹ ਤਿੱਪ ਤਿੱਪ ਬਾਈ ਕਹਿੰਦਾ ਖਾਲੀ ਆ।
ਕੋਈ ਵੀਰ ਕਹੂਗਾ ਆਪਾਂ WhatsApp ਤੇ ਡੰਗ ਤੇ ਸ਼ਾਮੀ ਵੀਡੀਓ ਭੇਜ ਸਕਦੇ ਹਾਂ, ਚਾਹੇ ਵੀਰ ਉਰੇ ਆ ਕੇ ਆਪਣੀ ਤਸੱਲੀ ਕਰ ਲੈ ਦੋ ਡੰਗ ਜਿਵੇਂ ਕਹੋ।
ਠੀਕ ਆ ਗੱਲ, ਠੀਕ ਆ ਗੱਲ। ਤੇ ਗਿਆਰਾਂ ਕਿਲੋ ਬੌਲਾ ਬਾਈ ਕਹਿੰਦਾ ਆਪਾਂ ਦਸ ਹੀ ਕਹਾਂਗੇ। ਤੇ ਪੀਕ ਲੈਵਲ ਤੇ ਕੀ ਉਮੀਦ ਆ ਵੀ ਕਿੰਨਾ ਕੁ ਦੁੱਧ ਪਾ ਸਕਦੇ?
ਹਾਂਜੀ ਹਾਂਜੀ। ਪੀਕ ਲੈਵਲ ਤੇ ਵੀਰੇ ਜਿਹੜੇ ਹਿਸਾਬ ਨਾਲ ਰੁੱਤ ਆ, ਆਪਾਂ ਬਾਹਲਾ ਤਾਂ ਕਹਿੰਦੇ ਨਹੀਂ, ਚੌਦਾਂ ਕਿਲੋ ਝੋਟੀ ਨੂੰ ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਇਹਦੀ ਸਟਾਰਟਿੰਗ ਆ।
ਠੀਕ ਆ ਗੱਲ। ਹਾਂ, ਜਿਹੜੇ ਹਿਸਾਬ ਨਾਲ ਹੁਣ ਤੀਜੇ ਦਿਨ ਲਾ ਲਓ ਵੀ ਦਸ ਗਿਆਰਾਂ ਕਿਲੋ ਬੌਲੇ ਤੋਂ ਚੱਲੀ ਆ।
ਹਾਂਜੀ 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 ਹਾਂਜੀ
ਆ ਵੀ ਇਹਦੀ ਸਟਾਰਟਿੰਗ ਜੀ ਆ, ਜਿਹੜੇ ਹਿਸਾਬ ਨਾਲ ਦੁੱਧ ਦੇਣਾ ਚਾਹੀਦਾ ਚੌਦਾਂ ਪੰਦਰਾਂ ਕਿਲੋ ਰੇਟ ਜਿਹੜਾ ਆ।
ਹਾਂਜੀ ਹਾਂਜੀ ਦੇਣਾ ਚਾਹੀਦਾ ਵੀਰੇ। ਨਾ ਨਾ ਸਹੀ ਹੈ।
ਕਮਾ ਲਓ ਜੀ ਐਨੂੰ। ਤੇ ਚਵਾਈ ਦੀ ਕਿਵੇਂ ਆ ਵੀ?
ਚਵਾਈ ਦਾ ਇੱਕ ਨੰਬਰ, ਧਰਤੀ ਕੋਤਣ ਵਾਲੇ ਕੰਮ ਆ, ਸੌ ਦਾ ਸੌ
ਸੌ ਦਾ ਸੌ। ਲੈ ਆਓ ਜੀ। ਚਵਾਈ ਦੀ ਆ ਗਈ ਮੋਟੀ ਫੁੱਲ, ਛਰਲਾ ਛਿੱਟਾ ਤਾਂ ਨਹੀਂ ਕੋਈ?
ਜਮਾ ਨਹੀਂ, ਉਹ ਗਾਰੰਟੀ ਹੋ ਆਪਣੀ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮਗਰ ਵੀਰੇ ਕੱਟਾ ਜੀ, ਕੱਟਾ।
ਆ ਨਾਲ ਇਹਦੇ ਆ ਗਿਆ ਕੱਟਾ। ਤੇ ਕੱਦ ਕਾਠ ਦੀ ਮੈਂ ਚੰਗੀ ਆ, ਕੱਦ ਵਿੱਟ ਵੀ ਚੰਗਾ। ਤੇ ਸੂਆ ਜਿਵੇਂ ਬਾਈ ਨੇ ਦੱਸਿਆ ਵੀ ਸੂਆ ਦੂਜਾ ਥੋੜਾ ਜਿਹਾ ਗਿੱਲੇ ਵਾਲਾ ਸਿਸਟਮ ਆ, ਉਹਦੇ ਕਰਕੇ ਕਰਦੀ ਆ। ਕਮਾਲ ਆ ਬਾਈ ਐਨੂੰ। ਤੇ ਇਹਦੇ ਆ ਵੀ ਪੈਸੇ ਕਿੰਨੇ ਲਵਾਂਗੇ ਆਪਾਂ ਫਿਰ?
ਦੇਖੋ ਵੀਰ, ਮੁੱਲ ਤਾਂ ਲੋਕ ਅੱਜ ਕੱਲ੍ਹ ਜਿਹੜੇ ਹਿਸਾਬ ਨਾਲ ਤੈਨੂੰ ਪਤਾ ਰੁੱਤ ਆ, ਦੋ ਲੱਖ ਕਰੀ ਜਾਂਦੇ ਨੇ, ਡੇਢ ਲੱਖ ਵੀ ਕਰੀ ਜਾਂਦੇ ਨੇ ਹਨਾ, ਪਰ ਆਪਣੇ ਕੋਲੇ ਉਹ ਮੁੱਲ ਨਹੀਂ, ਆਪਾਂ ਝੋਟੀ ਇੱਕ ਪੈਂਤੀ ਦੇ ਦਾਂਗੇ।
ਠੀਕ ਹੈ ਗੱਲ, ਠੀਕ ਆ। ਜਮੀ ਫਿਕਸ ਕਿੰਨੇ ਦੀ ਹੋ ਜੂਗੀ? ਜਮੀ
ਤੇਰਾ ਮਾਨ ਤਾਨ ਯਾਰ ਇੱਕ ਲੱਖ ਬੱਤੀ ਹਜ਼ਾਰ ਦੀ ਦੇ ਦਾਂਗੇ, ਬਸ ਉਹ ਚੋਂ ਛੋੜ ਛੱਪਾ ਹੀ ਦੇਵਾਂਗੇ।
ਬੌਲਾ ਗਿਆਰਾਂ ਕਿਲੋ ਕੰਡੇ
ਗਿਆਰਾਂ ਕਿਲੋ ਦਸ ਕਿਲੋ ਕੰਡੇ ਲਾ ਕੇ ਦੇਵਾਂਗੇ, ਜਾਂ ਚਾਰ ਡੰਗ ਚੋ ਕੇ ਲੈ ਜੇ ਵੀਰ ਆਪਣਾ।
ਕੰਡੇ ਤੇ ਲਵਾ ਦਾਂਗੇ। ਦਿਨ ਜੈਨੂਅਨ ਤੀਜਾ ਹੀ ਆ।
ਤੀਜਾ ਦੇਣਾ ਨਾੜੂਆ ਨਾਲ ਆ ਵੀਰੇ ਬੱਚੇ ਦਾ,
ਠੀਕ ਆ ਗੱਲ। ਨਾਲ ਇਹਦੇ ਆ ਗਿਆ ਮੇਲ ਕਾਫ। ਚਬਾਈ ਦੀ ਬਾਈ ਕਹਿੰਦਾ ਓਕੇ ਆ ਹਰੇਕ ਪੱਖ ਤੋਂ। ਤੇ ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਦੋ ਟਾਈਮ ਚਾਰ ਟਾਈਮ ਆ, ਉਹ ਚਬਾਈ ਕਰਕੇ ਤਸੱਲੀ ਕਰਕੇ ਲੈ ਜਾਓ ਬਾਈ ਤੋਂ।
ਉਹ ਆਪਦੀ ਚਾਰ ਟਾਈਮ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ। ਹਾਂਜੀ ਹਾਂਜੀ
ਤੇ ਹੁਣ ਮਾਰ ਦੇਗਾ ਜੀ ਦੋ ਨੰਬਰ ਵਾਲੀ ਤੇ ਪਹਿਲਾਂ ਉਹਦੀ ਕੱਟੀ ਦੀ ਮਾਰਦੇ, ਬੂਰੀ ਨੀਲੀ ਰਾਵੀ ਕੱਟੀ ਆ ਗਈ ਨਾਲ।
ਤੇ ਆਪ ਆ ਗਈ ਝੋਟੀ ਬੂਰੀ। ਦੰਦਾਂ 'ਚ ਕਿਵੇਂ ਆ ਵੀ ਇਹ?
ਚੌਗੀ ਆ ਵੀਰੇ, ਸੂਆ ਪਹਿਲਾ,
ਸੂਆ ਪਹਿਲਾ। ਦੰਦਾਂ 'ਚ ਆ ਗਈ ਚਾਰ ਦੰਦ ਤੇ ਸੂਆ ਆ ਗਈ ਪਹਿਲਾ। ਸੂਈ ਕਦੋਂ ਆ ਬਾਈ?
ਕੱਲ ਹੀ ਸੂਈ ਆ ਵੀਰੇ।
ਤੋਰ ਦੋ ਜੀ ਖੋਲ ਕੇ।
ਤੋਰ ਪੂਰੀ ਆ ਵੀਰੇ, ਜਮਾ ਵੱਡੀਆਂ ਵੱਡੀਆਂ ਮਈਆਂ ਨੂੰ ਮਾਤ ਪਾਉਂਦੀ ਆ ਝੋਟੀ।
ਕੱਦ ਆ ਗਿਆ ਵੱਡੀਆਂ ਮਈਆਂ ਜਿੱਡੇ ਹੈ ਨਾ। ਆ ਕੱਦ ਆ ਗਿਆ ਸੱਜਣੋ ਫੁੱਲ ਵੱਡਾ ਆ ਗਈ, ਬਰਾਊਨ ਕਲਰ 'ਚ ਆ ਗਈ ਬੂਰੇ 'ਚ, ਤੇ ਕੱਟੀ ਆ ਗਈ ਬੂਰੀ ਨੀਲੀ ਰਾਵੀ ਦੀ ਨਾਲ।
ਹਾਂਜੀ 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 ਬੋਲੀ ਹੋਊ ਵੀਰੇ ਛੇ ਕਿਲੋ ਡੇਢ ਕਿਲੋ।
ਕਿੰਨੀ ਕੁ ਬੋਲੀ ਹੋਊਗੀ ਹੁਣ? ਕੱਲ ਦੀ ਸੂਈ ਬੋਲੀ ਸਾਫ਼ ਕਰੀ ਹੋਈ ਆ ਜਮਾ।
ਹਾਂਜੀ, ਸਾਫ ਕਰਤੀ ਆਪਾਂ।
ਆ ਬੋਲੇ 'ਚ ਬਾਈ ਕਹਿੰਦਾ ਬਿਲਕੁਲ ਸਾਫ਼ ਕਰੀ ਹੋਈ ਆ। ਤੇ ਬੱਚਾ ਇਹਨੂੰ ਆਪਾਂ ਹੁਣ ਪਹਿਲਾਂ ਲਾਤਾ ਸੀ ਵੀ ਥੋੜਾ ਥਣ ਦਾ ਆਈਡੀਆ ਜਿਹਾ ਆਇਆ ਨਾ ਤੁਹਾਨੂੰ, ਤੇ ਇਸੇ ਝੋਟੀ ਨੂੰ ਲਾਇਆ ਹੋਇਆ ਕੱਲੀ ਨੂੰ, ਹੋਰ ਕਿਸੇ ਨੂੰ ਨਹੀਂ ਆਪਾਂ ਬੱਚਾ ਲਾਇਆ, ਕਿਉਂਕਿ ਆਏ ਆ ਪਹਿਲਣ ਪਸ਼ੂ ਆ, ਔਲ ਫੌਲ ਨਹੀਂ ਕਰਦੀ, ਜਿਹੜੀ ਸਭ ਤੋਂ ਮੇਨ ਗੱਲ ਆ।
ਹਾਂਜੀ ਹਾਂਜੀ, ਤੋਰ ਦੇ, ਹੌਲੀ ਤੋਰੀ। ਨਾ ਨਾ, ਜਮਾ ਵੀਰੇ, ਜਮਾ ਠੰਡੀ ਆ, ਕੋਈ ਵੀ ਚੋਲੇ।
ਠੰਡੀ ਸੀਲ ਆ, ਖੜ ਕੇ ਮਿਲਦੀ ਆ। ਬੌਲੇ 'ਚੋਂ ਹੈਗੀ ਆ ਖਾਲੀ ਜਮਾ। ਤੇ ਕਿੰਨਾ ਦੱਸਿਆ ਬੋਲਾ ਵੀ?
ਛੇ ਕਿਲੋ ਡੇਢ ਕਿਲੋ ਵੀਰੇ,
ਆ ਛੇ ਕਿਲੋ ਦੇ ਏੜ ਬਾਈ ਕਹਿੰਦਾ ਹੈਗਾ, ਤੇ ਲੇਵਾ ਰੱਖਦੀ ਆ ਨਾਲ ਲੱਗਮਾ ਥੋੜਾ, ਤੇ ਉਦਾਂ ਬਾਡੀ ਬਣਤਰ ਦੀ ਬਹੁਤ ਸ਼ਾਨਦਾਰ ਆ।
ਫਿਕਸ ਲੇਵਾ ਰੱਖਦੀ ਥੋੜਾ ਜਿਹਾ। ਬਹੁਤ ਚੰਗੀ ਆ ਵੀਰੇ, ਵੱਡੀਆਂ ਵੱਡੀਆਂ ਝੋਟੀਆਂ ਨੂੰ ਮਾਤ ਪਾਉਂਦੀ ਆ ਝੋਟੀ।
ਆ ਬਾਡੀ ਬਣਤਰ ਦੀ ਚੰਗੀ ਆ।
ਜਦੋਂ ਨੂੰ ਅਗਲੇ ਸੂਏ ਨੂੰ ਤਿਆਰ ਹੋਣਾ ਝੋਟੀ ਨੇ, ਬਸ ਬੱਲੇ ਬੱਲੇ ਕਰਾ ਦੂ।
ਹਾਂਜੀ ਠੀਕ ਆ, ਲਿਆ ਬਾਈ ਇਹਨੂੰ। ਇਹ ਆ ਗਈ ਬੂਰੇ ਕਲਰ ਚ, ਦੰਦਾਂ 'ਚ ਚਾਰ ਦੰਦ, ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਹੈ ਇੱਕ ਆਈਡੀਆ
ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਆ, ਰੁੱਤ ਦੇ ਹਿਸਾਬ ਨਾਲ ਦਸ ਕਿਲੋ ਵੀ ਦੇਈ ਜਾਵੇ ਬਹੁਤ ਆ। ਆ ਪਹਿਲੇ ਸੂਏ
ਪਹਿਲੇ ਸੂਏ ਹਨਾ? ਆ ਪਹਿਲਾਂ ਦਸ ਦੇ ਦਸ ਕਿਲੋ ਹੀ ਬਹੁਤ ਹੋ ਜਾਂਦਾ।
ਦਸ ਕਿਲੋ ਬਹੁਤ ਹੁੰਦਾ ਵੀਰੇ, ਜਦੋਂ ਚਵਾਈ ਇੱਕ ਨੰਬਰ ਹੋਊਗੀ, ਜਮਾ ਰੂੰ ਵਰਗੀ ਧਾਰ ਹੋਊਗੀ, ਸਾਫ ਸੁਥਰੀ ਧਾਰ ਹੋਊ ਵੀਰੇ, ਜਮਾ ਉਹਦੀ ਗਾਰੰਟੀ ਹੋਊ ਪੂਰ ਛੱਟੇ ਦੀ ਆਪਣੀ, ਜਮਾ ਉਹ ਵੀ ਗਾਰੰਟੀ ਹੋਊ, ਜਮਾ ਗਾਰੰਟੀ ਹੋਊ ਆਪਣੀ ਵੀਰੇ, ਗਾਰੰਟੀ ਹੋਊ।
ਤੇ ਚਬਾਈ ਦੀ ਕਿਵੇਂ ਆ ਇਹ? ਟਾਇਟ ਟੂਟ ਤਾਂ ਨਹੀਂ ਸਰਲਾ ਸਿੱਟਾ ਕੋਈ ਔਲ ਫੌਲ ਵਾਲੀ ਜੇ ਆਨਲਾਈਨ ਮੰਗਾਉਣੀ ਆ ਕਿਸੇ ਨੇ, ਔਲ ਊਲ ਵਾਲੀ ਬਾਈ ਕਹਿੰਦਾ ਗਾਰੰਟੀ ਹੋਊਗਾ। ਸਮੀ ਪਲੀ ਚੰਗੀ ਆ। ਤੇ ਬਾਕੀ ਪਹਿਲਣ ਪਸ਼ੂ ਹੁੰਦਾ ਜਿਹੜਾ ਉਹ ਸੱਜਣੋ ਆ, ਮੰਨ ਲਓ ਤੁਸੀਂ ਵੀ ਜਾ ਕੇ ਤਕਰੀਬਨ ਪੈਂਤੀ ਚਾਲੀ ਦਿਨਾਂ 'ਚ ਜਾ ਕੇ ਬਣਦਾ ਪੂਰਾ ਥੱਲਿਓ।
ਹਾਂਜੀ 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 ਹਾਂਜੀ, ਬਣਦਾ ਥੋੜਾ ਜਿਹਾ ਜੇ ਪਸ਼ੂ। ਹਾਂਜੀ,
ਆ ਨਾਲ ਆ ਗਈ ਇਹਦੇ ਕੱਟੀ, ਤੇ ਇਹਦੇ ਰੇਟ ਕੀ ਰਹੂਗਾ ਵੀ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਆ ਵੀਰੇ,
ਫਿਕਸ ਜਮੀ ਕਰਦੀ ਕਰੀ ਚੱਲ ਕੰਮ
ਫਿਕਸ ਜਮਾ ਲੈਣ ਦੇਣ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਆਪਾਂ ਫਿਕਸ ਜੀ, ਛੋੜ ਛੱਪਾ ਕਰ ਦਾਂਗੇ ਉਹ ਚੋਂ ਆਏ ਗਿਆ ਵੀਰ ਦਾ।
ਫਿਕਸ ਜੀ। ਠੀਕ ਆ ਗੱਲ ਆ।
ਹਾਂਜੀ ਹਾਂਜੀ
ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ, ਤੇ ਇਹਦੀ ਫੇਸ ਕੁਆਲਿਟੀ ਦੀ ਮਾਰਦੇ ਪਹਿਲਾਂ, ਸਿੰਗਾਂ ਸੁੰਗਾਂ ਦੀ ਬਣਤਰ ਦਿਖਾ ਦੇ, ਕੱਦ ਕਾਠ। ਇਹ ਤੋਕੜ ਆ ਗਈ ਬਾਈ।
ਹਾਂਜੀ, ਡੇਢ ਕੁ ਮਹੀਨੇ ਦਾ ਸੂਆ ਵੀਰੇ ਇਹਦਾ, ਕੱਟੀ ਆ ਮਗਰ ਇਹਦੇ।
ਇਹਦੇ ਕਿਹੜੀ ਕੱਟੀ ਆ? ਆਹ ਇਧਰਲੇ ਬੰਨੇ ਕੱਟੀ ਖੜੀ ਆ ਗਰੀ, ਕੱਟੀ ਦੇ ਵੀ ਮਾਰਦੀ ਕੈਮਰਾ।
ਆ ਹਾਂਜੀ ਹਾਂਜੀ,
ਆ ਖੜੀ ਆ ਮਗਰਲੇ ਪਾਸੇ, ਤੁਸੀਂ ਬੱਚੇ ਤੋਂ ਆਈਡੀਆ ਲਾ ਲਿਓ ਇਹਦੇ ਸੂਏ ਦਾ। ਤੇ ਦੁੱਧ ਹੁਣ ਹਾਜ਼ਰ ਕਿੰਨਾ ਝੋਟੀ ਕੋਲੇ?
ਦੁੱਧ ਗਿਆਰਾਂ ਕਿਲੋ ਆ ਵੀਰੇ, ਦਸ ਕਿਲੋ ਕੰਡੇ ਲਵਾ ਕੇ ਦਵਾਂਗੇ ਜਮਾ।
ਤੋਰ ਖੋਲ ਕੇ ਗਿਆਰਾਂ ਕਿਲੋ ਬਾਈ ਕਹਿੰਦਾ ਹਾਜ਼ਰ ਆ, ਤੇ ਦਸ ਕਿਲੋ ਕੰਡੇ ਤੇ ਆਪਾਂ ਲਵਾ ਕੇ ਦੇ ਦਾਂਗੇ। ਸੂਆ ਕਿਹੜਾ ਦੱਸਿਆ ਇਹਦਾ?
ਸੂਆ ਦੂਜਾ ਵੀਰੇ ਰੀਜਨਲ।
ਸੂਆ ਦੂਜਾ, ਤੇ ਸਿੰਗ ਆ ਗਿਆ ਬੰਦ, ਤੇ ਦੁੱਧ ਹਾਜ਼ਰ ਚੰਗਾ। ਤੇ ਚਬਾਈ ਦੀ ਕਿਵੇਂ ਆ ਇਹ?
ਚਵਾਈ ਤਾਂ ਮੈਂ ਕਿਹਾ ਬਸ ਗੱਲਾਂ ਛੱਡਣ ਵਾਲੇ ਕੰਮ ਆ।
ਠੀਕ ਹੈ ਗੱਲ।
ਹਾਂਜੀ ਹਾਂਜੀ, ਬਾਡੀ ਬਹੁਤ ਚੌੜੀ ਹੈ, ਗਾਰੰਟੀ ਉਹਦੀ ਆਪਣੀ, ਉਹ ਗਾਰੰਟੀ ਉਹ ਆਪਣੀ, ਜਮਾ ਗਾਰੰਟੀ ਹੋਊ ਘਰ ਤੱਕ ਵੀਰੇ।
ਤੇ ਉੱਤੋਂ ਬਾਡੀ ਦੀ ਵੀ ਸ਼ਾਨਦਾਰ ਆ ਗਈ, ਸ਼ਰਲਾ ਛਿੱਟਾ ਤਾਂ ਨਹੀਂ ਟਾਈਟ ਫਾਈਟ ਵਾਲਾ ਕੰਮ, ਚਬਾਈ ਦੀ ਪਾਸ ਦੀ ਜਮਾ ਥੱਲਿਓ। ਠੀਕ ਹੈ ਗੱਲ। ਡੰਗ ਤੋਂ ਡੰਗ ਚਬਾ ਦਾਂਗੇ ਆਪਾਂ।
ਚਾਰ ਡੰਗ ਚਵਾ ਦਾਂਗੇ। ਮੈਂ ਕਿਹਾ ਵੀਰ ਆਪਣੀ ਤਸੱਲੀ ਕਰੇ ਆ ਕੇ।
ਗੱਬਣ ਵੀ ਆ ਇਹ?
ਗੱਬਣ ਟੀਕਾ ਭਰਾਇਆ ਹੋਇਆ ਵੀਰੇ, ਪਰ ਹਜੇ ਚੈੱਕ ਪਾਸ ਨਹੀਂ ਆਉਂਦੀ।
ਕਿੰਨੇ ਕ ਟਾਈਮ ਦਾ ਹੋਊਗਾ ਆਈਡੀਆ?
ਪੱਚੀ ਕੁ ਦਿਨਾਂ ਦੇ ਏੜ ਪੇੜ ਦੱਸਿਆ ਸੀ ਆਪਾਂ ਨੂੰ।
ਵੀਹ ਪੱਚੀ ਦਿਨ ਦਾ।
ਹਾਂਜੀ ਹਾਂਜੀ
ਉਹ ਬਾਡੀ ਬਣਤਰ ਦੀ ਆ ਗਈ ਸ਼ਾਨਦਾਰ, ਉੱਤੋਂ ਚੜਾਈ ਵਾਲੀ ਆ ਗਈ, ਕੱਦ ਕਾਠ ਵਾਲੀ ਝੋਟੀ ਆ ਗਈ, ਤੇ ਉਦਾਂ ਸਿੰਗ ਵੀ ਬਿਲਕੁਲ ਬੰਦੇ ਰੱਖਦੀ ਆ।
ਹਾਂਜੀ ਹਾਂਜੀ,
ਲਿਆਓ ਜੀ ਇਹਨੂੰ।
ਸਿੰਗ ਵੀ ਬਿਲਕੁਲ ਬੰਦ ਰੱਖਦੀ ਆ, ਜੈਨੂਅਨ ਸੂਆ ਦੂਜਾ, ਨਾਲ ਕੱਟੀ ਆ।
ਹਾਂਜੀ।
ਵੀਹ ਤੋਂ ਪੱਚੀ ਦਿਨ ਦੇ ਏੜ ਗੇੜ ਬਾਈ ਕਹਿੰਦਾ ਇਹਦੇ ਟੀਕਾ ਲੱਗਿਆ ਪਿਆ ਤੇ ਦੁੱਧ ਦਸ ਕਿਲੋ ਕੰਡੇ ਲਵਾ ਕੇ ਆਪਾਂ ਇਹਦਾ ਦੇ ਦਾਂਗੇ।
ਕੰਡੇ ਲਵਾ ਕੇ ਦਵਾਂਗੇ ਵੀਰੇ।
ਸੂਆ ਤੁਸੀਂ ਬੱਚੇ ਤੋਂ ਲਾ ਲਿਓ ਆਈਡੀਆ ਵੀ ਡੇਢ ਦੀ ਆ ਜਾਂ ਦੋ ਦੀ ਆ, ਕਿਉਂਕਿ ਬਾਈ ਨੇ ਵੀ ਖਰੀਦੀ ਵੀ ਆ।
ਹਾਂਜੀ ਹਾਂਜੀ।
ਤੇ ਚਬਾਈ ਦੀ ਬਾਈ ਕਹਿੰਦਾ ਪਾਸ ਆ ਹਰੇਕ ਪੱਖ ਤੋਂ।
ਜਮਾ ਇੱਕ ਨੰਬਰ ਉੱਚ ਬਾਈ ਜੀ।
ਬਾਕੀ ਜਿਹੜਾ ਭਰਾ ਲੈ ਕੇ ਜਾਊਗਾ ਉਹਦਾ ਫਰਜ਼ ਵੀ ਆ ਪਸ਼ੂ ਨੂੰ ਤਸੱਲੀ ਕਰਕੇ ਲੈ ਜਾਣਾ, ਪਾਸ ਕਰਕੇ ਲੈ ਕੇ ਜਾਣਾ।
ਹੋਰ ਤਸੱਲੀ ਕਰਕੇ। ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀ ਮੁੱਲ ਪਚਾਨਵੇਂ ਕਰਦੇ ਆਂ ਵੀਰੇ।
ਕਿੰਨੇ ਦੀ ਹੋ ਜੂਗੀ ਇਹ?
ਇਹ ਵੀ ਫਿਕਸ ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਤੋਕੜ ਜਮੀ ਫਿਕਸ ਕਰਦੇ ਹੈ ਨਾ, ਚੰਗੀ ਤਾਂ ਜ਼ਿਆਦੇ ਆ, ਜਮੀ ਕਰਦੇ ਇਹਦਾ ਫਿਕਸ ਜੀ ਜਮੀ।
ਹਾਂਜੀ, ਚੰਗੀ ਵਾਲੀ ਆ, ਚੰਗੀ ਵਾਲੀ ਆ ਝੋਟੀ। ਹਾਂਜੀ, ਨੱਬੇ ਦੀ ਦੇ ਦਾਂਗੇ ਯਾਰ, ਤੁਹਾਡਾ ਮਾਨ ਤਾਨ। ਹਾਂਜੀ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਇਹ ਬਾਈ ਕਹਿੰਦਾ ਦੇ ਦਾਂਗੇ ਨੱਬੇ ਦੀ ਫਿਕਸ ਜੀ। ਤੇ ਗੱਬਣ ਦਾ ਟੀਕਾ ਵੀ ਲੱਗਿਆ ਪਿਆ ਤੇ ਨਾਲ ਇਹਦੇ ਕੱਟੀ ਵੀ ਆ।
ਤੁਸੀਂ ਐਂ ਦੇਖੋ ਹੁਣ ਤਾਜ਼ੀਆਂ ਜਿੰਨਾ ਝੋਟੀ ਹੁਣ ਦੁੱਧ ਦੇ ਰਹੀ ਆ ਜੀ, ਜਿਵੇਂ ਡੇਢ ਮਹੀਨੇ ਤਾਜ਼ੀ ਦਾ ਇਹਦਾ ਸੋਲਾਂ ਕਿਲੋ ਦਾ ਰਿਕਾਰਡ ਆ ਵੀਰੇ।
ਠੀਕ ਹੈ ਗੱਲ। ਤਾਜੀ ਦਾ ਕਿੰਨਾ ਕੁ ਦੱਸਿਆ ਇਹਦਾ? ਪੰਦਰਾਂ ਸੋਲਾਂ ਦਾ।
ਹਾਂਜੀ ਹਾਂਜੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਆ ਵੱਡੀ ਮੱਝ ਤੇ ਕੈਮਰਾ ਨਾਲ ਵਾਲੀ ਤੇ ਇਹਦਾ ਸੂਆ ਕਿਹੜਾ ਹੋਊਗਾ?
ਇਹਦਾ ਸੂਆ ਤੀਜਾ ਵੀਰੇ।
ਤੀਜਾ ਸੂਆ ਆ, ਮੈਨੂੰ ਜ਼ਿਆਦਾ ਲੱਗਦੀ ਆ ਤੀਜੇ ਤੋਂ ਯਾਰ।
ਹਾਂਜੀ। ਚੱਲ ਚੌਥਾ ਮੰਨ ਲੈ ਵੀਰ ਕੋਈ ਹਨਾ, ਆਪਾਂ ਲੈ ਕੇ ਆਏ, ਜਿਵੇਂ ਆਪਾਂ ਨੂੰ ਪਿੱਛੋਂ ਜਾਣਕਾਰੀ ਮਿਲਦੀ ਆ ਨਾ, ਆਪਾਂ ਉਦਾਂ ਜਾਣਕਾਰੀ ਦੇ ਦਿੰਦੇ ਆ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ, ਠੀਕ ਹੈ। ਨਹੀਂ ਠੀਕ ਹੈ।
ਹਾਂਜੀ, ਕੱਦ ਬੈਠ ਚੰਗਾ, ਥੋੜੀ ਸਾਂਭ ਘੱਟ ਚਵਾਈ ਆ ਬਸ ਝੋਟੀ, ਚਾਰ ਦਿਨ ਸਾਂਭ ਗਈ ਪਲ ਗਈ।
ਕੱਦ ਵਿੱਡ ਚੰਗਾ, ਉਹਦਾ ਫਿੱਕੀ ਆ ਉੱਤੋਂ ਥੋੜੀ ਜਿਹੀ ਹੈ ਨਾ। ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲੇ?
ਦੁੱਧ ਇਸ ਲਈ ਸੱਤ ਕਿਲੋ ਛੇ ਕਿਲੋ ਦੀ ਗਾਰੰਟੀ ਵੀਰੇ।
ਸੱਤ ਲੀਟਰ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਇਹਦਾ ਮਿਲਦੀ ਕਿਵੇਂ ਆ?
ਬੱਚਾ ਹੈ ਨਹੀਂ ਵੀਰੇ। ਮਿਲਦੀ ਇਹ ਇੱਕ ਡੰਗ ਦਾ ਟੀਕਾ ਲਵਾਇਆ ਨੇ, ਆਪਣੇ ਕੋਲੇ ਆ ਕੇ ਰਾਤ ਹੀ ਆਈ ਆ ਤੇ ਇਸ ਮਾਰਨਿੰਗ ਚ ਚਾਰ ਤੇ।
ਠੀਕ ਹੈ। ਤੇ ਉਦਾਂ ਚਾਟ ਦੀ ਮਿਲਦੀ ਆ ਮਾਲਕ ਦੇ ਘਰੇ?
ਹਾਂਜੀ ਹਾਂਜੀ। ਉਸ ਦਿਨ ਆਪਾਂ ਨੂੰ ਦੱਸਿਆ, ਕਹਿੰਦੇ ਚਾਰ ਤੇ ਮਿਲਦੀ ਆ।
ਗੱਬਣ ਤਾਂ ਨਹੀਂ ਹੈਗੀ?
ਨਾ, ਗੱਭਣ ਨਹੀਂ ਹੈਗੀ ਵੀਰੇ।
ਅੱਲੇ ਆ ਬਾਈ ਇਹਨੂੰ ਗੱਬਣ ਹੈ ਨਹੀਂ, ਖਾਲੀ ਆ।
ਨਾ, ਹਾਂਜੀ ਹਾਂਜੀ।
ਇਹਦੇ ਚਬਾਈ ਕਿਵੇਂ ਆ?
ਚਵਾਈ ਇੱਕ ਨੰਬਰ ਹੋਊ ਵੀਰੇ, ਨਾ ਸਾਲਾ ਚਿੱਟਾ ਨਹੀਂ ਹੋਊ ਕੋਈ, ਪਾਸ ਆ ਜੀ, ਪਾਸ ਆ।
ਸਰਲਾ ਛਿੱਟਾ ਟੈਟ ਪੈਟ ਪਾਸ ਆ ਹਰੇਕ ਪੱਖ ਤੋਂ। ਬਾਹ ਲੈ ਚਲੋ ਜੀ ਬੰਦੋ ਘੁਮਾ ਕੇ। ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਪਚਵੰਜਾ ਵੀਰੇ,
ਫਿਕਸ ਜਾਂ ਜਮੀ ਹੈ?
ਬਵੰਜਾ ਹੀ ਦੇ ਦਾਂਗੇ, ਬਵੰਜਾ ਦੇ ਦਾਂਗੇ।
ਫਿਕਸ ਜਿਹਾ ਹੀ ਕਰੀ ਚੱਲ ਕੰਮ, ਜਮੀ ਉੱਤੇ ਨਾ ਧਰ ਹੈ। ਠੀਕ ਹੈ ਗੱਲ।
ਤੁਹਾਡਾ ਮਾਨ ਤਾਨ ਕਰ ਭਰਮਾ, ਤੁਹਾਨੂੰ ਪਤਾ ਪਿੱਛੋਂ ਥੋੜਾ ਜਿਹਾ ਮਾਲ ਕੋਈ ਹਨਾ।
ਬਾਈ ਕਹਿੰਦਾ ਬਵੰਜਾ ਇਹਦਾ ਫਿਕਸ ਜਿਹਾ ਹੀ ਆ। ਆ ਦੁੱਧ ਹੈਗਾ ਇਹਦੇ ਥੱਲੇ ਸੱਤ ਲੀਟਰ।
ਹਾਂਜੀ ਹਾਂਜੀ।
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਜਿੱਦਾਂ ਨਹੀਂ ਹੈਗੀ ਆ। ਚਬਾਈ ਦੀ ਬਾਈ ਕਹਿੰਦਾ ਓਕੇ ਦੀ ਰਿਪੋਰਟ ਆ। ਤੇ ਹੁਣ ਮਾਰਦੇ ਗਰੀ ਅਗਲੇ ਨੰਬਰ ਵਾਲੀ ਤੇ ਕੈਮਰਾ, ਉਹ ਤੋੜ ਦੇ ਬਾਈ ਖੋਲ ਕੇ।
ਬੰਦ ਹੋਈ ਤੋੜ ਦਾਂਗੇ।
ਇਹਦਾ ਸੂਆ ਕਿਹੜਾ?
ਇਹਦਾ ਸੂਆ ਦੂਜਾ ਵੀਰੇ,
ਕੈ ਕੁ ਦਿਨ ਕੱਢਦੀ ਆ ਇਹ?
ਲੈ ਜੂ ਵੀਰੇ ਹਜੇ ਅੱਠ ਦਿਨ ਦੇ ਗੇੜ, ਹਫ਼ਤੇ ਤੋਂ ਵੱਧ ਵੱਧ।
ਠੀਕ ਹੈ ਗੱਲ। ਸੱਤ ਅੱਠ ਦਿਨ ਬਾਈ ਕਹਿੰਦਾ ਕੱਢ ਦੂਗੀ। ਤੇ ਇਹਦਾ ਤਾਜੀ ਦਾ ਰਿਕਾਰਡ ਕੀ ਦੱਸਿਆ?
ਤਾਜੀ ਦਾ ਸੋਲਾਂ ਕਿਲੋ ਰਿਕਾਰਡ ਦਿੱਤਾ ਆਪਾਂ, ਬਾਹਲਾ ਤਾਂ ਕਹਿੰਦੇ ਨੇ, ਉੱਤੇ ਹਿਸਾਬ ਨਾਲ ਚੌਦਾਂ ਕਿਲੋ ਝੋਟੀ ਆਰਾਮ ਨਾਲ ਦੁੱਧ ਭਰੂ।
ਚੌਦਾਂ ਕਿਲੋ ਦੇ ਦੂਗੀ।
ਹਾਂਜੀ ਹਾਂਜੀ ਹਾਂਜੀ।
ਇੱਕ ਹਫਤਾ ਪੈਂਡਿੰਗ ਇਹਦਾ।
ਇੱਕ ਹਫ਼ਤਾ ਪੈਂਡਿੰਗ ਆ ਵੀਰੇ,
ਇਹਦੀ ਥਣਾ ਥੁਣਾ ਦੀ ਓਟ ਆਪਾਂ ਲਿਆਂਦੀ ਆ ਪਾਸ ਕਰਕੇ,
ਜਮਾ ਗਾਰੰਟੀ ਹੋਊਗੀ ਵੀਰੇ। ਹਾਂਜੀ ਹਾਂਜੀ, ਪਾਸ ਕਰਕੇ ਲਿਆਂਦੀ ਆਪਾਂ ਨੇ, ਕੋਈ ਵੀਰ ਆ ਕੇ ਆਪਣੀ ਤਸੱਲੀ ਕਰ ਲੇ।
ਆਪਾਂ ਬਾਈ ਕਹਿੰਦਾ ਲਿਆਂਦੀ ਆ ਪਾਸ ਕਰਕੇ। ਤੇ ਬਾਕੀ ਜਿਹੜੇ ਭਰਾ ਨੇ ਗੱਭਣ ਲੈ ਕੇ ਜਾਣੀ ਹੁੰਦੀ ਆ ਉਹ ਕਿਸੇ ਜਾਣਕਾਰ ਸੱਜਣ ਨੂੰ ਨਾਲ ਲੈ ਆਇਆ ਕਰੋ, ਕਿਉਂਕਿ ਚੇਪਾ ਲਾ ਕੇ ਚੈੱਕ ਕਰਕੇ ਪਸ਼ੂ ਲੈ ਆਇਆ ਕਰੋ ਮਾਲਕ ਦੇ ਘਰੋਂ, ਕਿਉਂਕਿ ਬਾਅਦ ਦੀ ਉਹ ਦਿੱਕਤ ਹੁੰਦੀ ਆ, ਇਹ ਸਾਹਾਂ ਵਾਲੀਆਂ ਚੀਜ਼ਾਂ ਹੁੰਦੀਆਂ, ਬਾਅਦ ਚ ਸੌ ਪ੍ਰੋਬਲਮ ਆ ਜਾਂਦੀ ਆ।
ਹਾਂ, ਉਹ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ। ਹਾਂਜੀ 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 ਹਾਂਜੀ।
ਘੁਮਾ ਲਓ ਬਾਈ ਉਰਲੇ ਬੰਨੇ।
ਇਹ ਤਾਂ ਝੋਟੀ ਨੇ ਬੰਨ ਆ ਜੀ, ਹਫ਼ਤਾ ਕੱਚੀ ਆ ਤੁਹਾਨੂੰ ਪਤਾ।
ਇੱਕ ਹਫ਼ਤਾ ਬਾਈ ਕਹਿੰਦਾ ਕੱਢ ਦੂ। ਤੇ ਬਾਕੀ ਗਰਮੀ ਦਾ ਮੌਸਮ ਆ, ਉਹਦੇ ਕਰਕੇ ਪਸ਼ੂ ਕਈ ਵਾਰੀ ਦੋ ਚਾਰ ਦਿਨ ਉੱਪਰ ਵੀ ਕਰ ਜਾਂਦਾ ਤੇ ਦੋ ਚਾਰ ਦਿਨ ਇੱਧਰ ਉੱਧਰ ਅੱਗੇ ਵੀ ਸੂ ਪੈਂਦਾ ਹੁੰਦਾ ਕਈ ਵਾਰੀ।
ਹਾਂ, ਦੋ ਚਾਰ ਦਿਨ ਇੱਧਰ ਉੱਧਰ ਵੀ ਹੋ ਜਾਂਦੇ ਨੇ। ਹਾਂਜੀ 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 ਹਾਂਜੀ।
ਤੇ ਬਾਕੀ ਆਰਡਰ ਸੋਹਣਾ ਰੱਖਦੀ ਆ, ਥਣ ਕੱਲਾ ਕੱਲਾ ਰੱਖਦੀ ਆ ਤੇ ਆ ਗਈ ਬਰੀਕ ਪੂਰੀ।
ਹਾਂਜੀ ਹਾਂਜੀ ਪੂਰੀ।
ਇਹਦੇ ਅੱਜ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ ਇੱਕ ਪੰਜ ਕਰਦੇ ਆ ਵੀਰੇ।
ਕਿੰਨੇ ਦੀ ਹੋ ਜੂ ਅੱਜ ਜਮੀ?
ਜਿੰਨਾ ਤੁਸੀਂ ਮਾਨ ਕਰ ਤਾਨ ਕਰਾਉਣਾ ਕਰਾ ਲਓ, ਤੁਸੀਂ ਕਰਾ ਲਓ ਮਾਨ ਤਾਨ, ਜਿੰਨਾ ਤੁਸੀਂ ਕਹਿ ਦੋਗੇ ਉਹਨਾਂ ਕਰ ਦਾਂਗੇ।
ਹੈ ਜਮੀ ਕਿੰਨੇ ਦੀ ਹੋ ਜੂ? ਫਿਕਸ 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 ਜਿਹਾ ਹੀ ਕਰ ਦੋ।
ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ ਕੋਈ।
ਮੇਰੇ ਹਿਸਾਬ ਨਾਲ ਤਾਂ ਚੱਲਣਾ ਨਹੀਂ, ਮੈਂ ਬਾਹਲਾ ਘੱਟ ਕਹਿ ਦੂੰਗਾ ਫਿਰ।
ਨਾ ਨਾ ਕੋਈ ਗੱਲ ਨਹੀਂ, ਕਹਿਤਾ ਫੇਰ ਆਪਾਂ ਨੂੰ ਕੀ ਆ, ਜਿਵੇਂ ਤੁਸੀਂ ਕਹਿ ਦੋਗੇ, ਜਿਵੇਂ ਤੁਸੀਂ ਕਹਿ ਦੋਗੇ।
ਠੀਕ ਹੈ ਗੱਲ ਕਰੀ। ਆਰਡਰ ਦਿਖਾ ਦੇ ਹਾਂ, ਇੱਥੋਂ ਦਿਖਾ ਦੇ ਆਰਡਰ। ਆ ਗਈ, ਆ ਗਈ ਬਰੀਕ ਫੁੱਲ, ਥਣ ਵੀ ਸੋਹਣਾ ਲੱਗਿਆ ਤੇ ਮੁੱਠੀ ਵਾਲਾ ਲੱਗਿਆ ਜੇ ਗੱਲ ਕਰ ਲਈਏ।
ਹਾਂ, ਮੁੱਠੀ ਵਾਲਾ ਥਾਣਾ ਗਾ।
ਆ ਇੱਥੋਂ ਦਿਖਾ ਦੇ ਆਰਡਰ। ਇਹ ਬਾਈ ਕਹਿੰਦਾ ਕੱਢ ਦੂਗੀ ਇੱਕ ਹਫਤਾ।
ਹਾਂਜੀ ਹਾਂਜੀ,
ਕਿੰਨੇ ਦੀ ਹੋ ਜੂ?
ਪੂਰੀ ਦੀ ਦੇ ਦਾਂਗੇ।
ਇੱਕ ਦੀ ਲੱਖ ਦੀ ਹੋ ਜੂ।
ਹਾਂਜੀ, ਮਾਨ ਤਾਨ ਕਰ ਦਾਂਗੇ ਆਏ ਕਿ ਜੋੜੇ ਜੋ ਪੂਰਾ ਮਾਨ ਤਾਨ ਕਰਾਂਗੇ ਖੁੱਲਾ ਡੁੱਲਾ ਆਪਾਂ।
ਜੇ ਜੋੜਾ ਲੈਣਾ ਹੋਇਆ ਕਿਸੇ ਨੇ ਵੀ ਇਕੱਠਾ, ਦੋ ਜਾਂ ਤਿੰਨ ਇਕੱਠੀਆਂ ਲੈਣੀਆਂ, ਉਹਦੇ 'ਚ ਮਾਨਤਾਨ ਕਰ ਦਾਂਗੇ।
ਹਾਂ, ਪੂਰਾ ਖੁੱਲਾ ਡੁੱਲਾ ਮਾਨ ਤਾਨ ਕਰਾਂਗੇ। ਹਾਂਜੀ ਹਾਂਜੀ ਕਰਾਂਗੇ ਪੂਰਾ।
ਠੀਕ ਹੈ ਗੱਲ। ਨੰਬਰ ਬੋਲ ਦੇ ਵੀਰਾ।
ਨੰਬਰ ਆਪਣਾ ਬਾਹਠ ਅੱਠ ਸੌ ਅੱਠ ਉਣੱਤਰ ਇੱਕ ਸੌ ਚੌਦਾਂ, ਦੂਜਾ ਨੰਬਰ ਆਪਣਾ ਸੱਤ ਸੌ ਬਾਨਵੇਂ ਬਵੰਜਾ ਜ਼ੀਰੋ ਬਾਹਠ, ਪਿੰਡ ਰੰਗੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ, ਆ ਸੰਪਰਕ ਬਾਈ ਨਾਲ ਕਰ ਲਿਓ ਤੇ ਬਾਕੀ ਪਸ਼ੂ ਇਹਨਾਂ ਤੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।